ਸਿੱਖ ਧਰਮ ਦੇ ਪੰਜਾਬ ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ ਪੰਜਾਬ ਸਰਕਾਰ ਲਈ ਵੱਡੇ ਭਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ।
ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ ਹੈ।
ਪੰਜਾਬ ਸਰਕਾਰ ਵੱਲੋਂ ਸੂਬੇ ਭਰ ਵਿੱਚ ਸੂਬੇ ਦੇ ਸਰਬਪੱਖੀ ਵਿਕਾਸ ਦੇ ਲਈ ਨਿਰੰਤਰ ਜਿਹੜੇ ਯਤਨ ਜਾਰੀ ਕੀਤੇ ਜਾਂਦੇ ਆ। ਸਰਕਾਰ ਦੀਆਂ ਨਿਵੇਸ਼ ਪੱਖੀ ਨੀਤੀਆਂ ਕਾਰਨ ਰਾਜ ਵਿੱਚ ਰੀਅਲ ਅਸਟੇਟ ਸੈਕਟਰ ਵਿੱਚ ਚੰਗਾ ਨਿਵੇਸ਼ ਹੋਇਆ ਅਤੇ ਇਸ ਸੈਕਟਰ ਨੂੰ ਕਾਫੀ ਉਤਸ਼ਾਹ ਮਿਲਿਆ। ਮਕਾਨ ਉਸਾਰੀ ਅਤੇ ਸ਼ਹਿਰੀ ਵਿਕਾਸ ਵਿਭਾਗ ਪੰਜਾਬ ਅਧੀਨ ਕੰਮ ਕਰਦੀਆਂ ਵਿਕਾਸ ਅਥਾਰਟੀਆਂ ਵੱਲੋਂ ਸਮੇਂ-ਸਮੇਂ ਤੇ ਕੀਤੀਆਂ ਗਈਆਂ ਈ ਆਕਸ਼ਨਾਂ ਨੂੰ ਜਿਹੜਾ ਭਰਵਾਂ ਹੁੰਗਾਰਾ ਮਿਲਿਆ। ਪਿੱਛੇ ਜਿੰਨੀਆਂ ਵੀ ਈ ਆਕਸ਼ਨਾਂ ਹੋਈਆਂ, ਉਹਨਾਂ ਨੂੰ ਜਿਹੜਾ ਭਰਵਾਂ ਹੁੰਗਾਰਾ ਮਿਲਿਆ ਸੀ। ਇਸ ਕ੍ਰਮ ਨੂੰ ਜਾਰੀ ਰੱਖਦਿਆਂ ਹੋਇਆਂ ਗ੍ਰੇਟਰ ਮੋਹਾਲੀ ਏਰੀਆ ਡਿਵੈਲਪਮੈਂਟ ਅਥਾਰਟੀ ਵੱਲੋਂ ਸਾਲ 2026 ਦੀ ਪਹਿਲੀ ਮੈਗਾ ਆਕਸ਼ਨ ਜਿਹੜੀ ਹੈ 14 ਜਨਵਰੀ 2026 ਤੋਂ ਸ਼ੁਰੂ ਕਰਕੇ 11 ਫਰਵਰੀ 2026 ਤੱਕ ਕਰਵਾਈ ਜਾ ਰਹੀ। ਇਹ ਟੋਟਲ 42 ਸਾਈਟਾਂ 5460 ਕਰੋੜ ਰੁਪਏ ਦੀਆਂ ਲਾਗਤ ਨਾਲ ਜਿਹੜੀਆਂ ਇਹ ਆਕਸ਼ਨ ਹੋਣ ਜਾ ਰਹੀ। ਪੰਜਾਬ ਕੈਬਨਿਟ ਵੱਲੋਂ ਹਾਲ ਵਿੱਚ ਹੀ ਲਏ ਫੈਸਲੇ ਅਨੁਸਾਰ ਇਸ ਆਕਸ਼ਨ ਵਿੱਚ ਪੇਸ਼ ਕੀਤੀਆਂ ਜਾ ਰਹੀਆਂ ਪ੍ਰਾਪਰਟੀਆਂ ਦੀ ਕੀਮਤ ਨੂੰ ਤਰਕਸੰਗਤ ਕੀਤਾ ਗਿਆ ਹੈ, ਤਾਂ ਜੋ ਹਰੇਕ ਵਰਗ ਦਾ ਵਿਅਕਤੀ ਆਪਣੀ ਲੋੜ ਅਨੁਸਾਰ ਦੀ ਪ੍ਰਾਪਰਟੀ ਨੂੰ ਆਸਾਨੀ ਨਾਲ ਖਰੀਦ ਸਕੇ, ਜਿਸ ਨਾਲ ਉਸ ਦਾ ਆਪਣਾ ਆਸ਼ੀਆਨਾ ਬਣਾਉਣਾ ਜਾਂ ਕਾਰੋਬਾਰ ਕਰਨਾ ਜਿਹੜਾ ਸੁਪਨਾ ਹੈ, ਉਹਨੂੰ ਸਾਕਾਰ ਕਰ ਸਕਦਾ। ਜੇਕਰ ਨਿਲਾਮੀ ਵਿੱਚ ਪੇਸ਼ ਕੀਤੀਆਂ ਜਾ ਰਹੀਆਂ ਸਾਈਟਾਂ ਦੀ ਗੱਲ ਕਰੀਏ ਤਾਂ ਰਿਹਾਇਸ਼ੀ plot, SCO, mixed land use, group housing, ਹਸਪਤਾਲ, ਹੋਟਲ ਆਦਿ ਕੁੱਲ ਮਿਲਾ ਕੇ ਜਿਹੜੀਆਂ 42 ਸਾਈਟਾਂ, ਜਿਹਦੀ ਟੋਟਲ ਅਮਾਉਂਟ ਬਣਦੀ ਹੈ 5460 ਕਰੋੜ ਰੁਪਏ। ਹਾਂਜੀ, ਟੋਟਲ ਜਿਹੜੀ ਉਹਨਾਂ ਦਾ ਸਾਈਟਾਂ ਦੀ ਇਹ ਚੋਣ ਸਮਾਜ ਦੇ ਆਰਥਿਕ ਪੱਖੋਂ ਹਰੇਕ ਵਰਗ ਨੂੰ ਧਿਆਨ ਵਿੱਚ ਰੱਖਦੇ ਹੋਏ ਕੀਤੀ ਗਈ ਹੈ, ਤਾਂ ਜੋ ਹਰੇਕ ਵਿਅਕਤੀ ਆਪਣੀ ਜ਼ਰੂਰਤ ਦੇ ਅਨੁਸਾਰ ਜਿਹੜੀ ਪ੍ਰਾਪਰਟੀ ਉਹ ਖਰੀਦ ਕਰ ਸਕਦਾ। ਆਕਸ਼ਨ ਕੀਤੀਆਂ ਜਾ ਰਹੀਆਂ ਪ੍ਰਾਪਰਟੀਆਂ ਸ਼ਹਿਰ ਦੇ ਵਿੱਚੋਂ ਵਿੱਚ ਸਥਿਤ ਹਨ ਅਤੇ ਆਵਾਜਾਈ ਦੇ ਵੱਖ-ਵੱਖ ਸਾਧਨਾਂ ਜਿਵੇਂ ਕਿ ਕੌਮਾਂਤਰੀ ਹਵਾਈ ਅੱਡੇ, ਰੇਲਵੇ ਸਟੇਸ਼ਨ ਅਤੇ ਸੜਕੀ ਮਾਰਗ ਰਾਹੀਂ ਬਹੁਤ ਹੀ ਆਸਾਨੀ ਨਾਲ ਜਿਹੜਾ ਉੱਥੇ ਪਹੁੰਚਿਆ ਜਾ ਸਕਦਾ।
ਪਹਿਲਾਂ ਵਾਂਗ ਹੀ ਗਮਾਡਾ ਵੱਲੋਂ ਇਹ ਨਿਲਾਮੀ ਆਨਲਾਈਨ ਪੂਰੀ ਪਾਰਦਰਸ਼ਤਾ ਨਾਲ ਕਾਰਵਾਈ ਹੋਵੇਗੀ। ਬੋਲੀ ਲਈ ਪਾਤਰਤਾ ਸਾਈਟਾਂ ਦੀ ਅਦਾਇਗੀ ਸੰਬੰਧੀ ਸ਼ਡਿਊਲ, ਮੁਕੰਮਲ ਵੇਰਵੇ ਅਤੇ ਨਿਯਮ ਦੀਆਂ ਸ਼ਰਤਾਂ ਆਕਸ਼ਨ ਸੰਬੰਧੀ ਜਿਹੜਾ ਪੋਰਟਲ ਬਣਾਇਆ ਗਿਆ pudainvida.com ਤੇ ਵੇਖੀਆਂ ਜਾ ਸਕਦੀਆਂ ਹਨ ਅਤੇ ਇਸ ਆਕਸ਼ਨ ਪੋਰਟਲ ਦੇ ਰਜਿਸਟ੍ਰੇਸ਼ਨ ਕਰਵਾਉਣ ਉਪਰੰਤ ਬੋਲੀਕਾਰ ਆਕਸ਼ਨ ਵਿੱਚ ਭਾਗ ਲੈ ਸਕਦਾ। ਬੋਲੀਕਾਰਾਂ ਦੀ ਸਹੂਲਤ ਲਈ ਗਮਾਡਾ ਵੱਲੋਂ ਇੱਕ ਨਵਾਂ ਈਮੇਲ invest.gmada.punjab.gov.in ਵੀ ਸ਼ੁਰੂ ਕੀਤੀ ਜਾ ਰਹੀ ਹੈ। ਪ੍ਰਾਪਰਟੀਆਂ ਸੰਬੰਧੀ ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣ ਲਈ ਬੋਲੀਕਾਰ ਇਸ ਮੇਲ ਸੰਪਰਕ ਕਰ ਸਕਦੇ ਹਨ, ਇਸ ਮੇਲ ਤੇ ਸੰਪਰਕ ਕਰ ਸਕਦੇ ਹਨ। ਬੋਲੀਕਾਰਾਂ ਵੱਲੋਂ ਮੰਗੀ ਗਈ ਜਾਣਕਾਰੀ ਦਾ ਤਰਜੀਹੀ ਆਧਾਰ ਤੇ ਤਸੱਲੀ ਬਖਸ਼ ਜਵਾਬ ਦਿੱਤਾ ਜਾਵੇਗਾ। ਮੈਨੂੰ ਪੂਰੀ ਉਮੀਦ ਹੈ ਕਿ ਪਿਛਲੀਆਂ ਸਫਲ ਰਹੀਆਂ ਆਕਸ਼ਨਾਂ ਵਾਂਗ ਹੀ ਜਿਹੜੀ ਇਹ ਆਕਸ਼ਨ ਹੋਣ ਜਾ ਰਹੀ ਹੈ, ਇਹ ਵੀ ਸੂਬੇ ਵਿੱਚ ਆਰਥਿਕ ਵਿਕਾਸ ਦੇ ਲਈ ਵਧੀਆ ਕਾਮਯਾਬ ਹੋਵੇਗੀ। ਇਸ ਦੇ ਨਾਲ ਹੀ ਆਕਸ਼ਨ ਤੋਂ ਪ੍ਰਾਪਤ ਹੋਣ ਵਾਲੇ ਮਾਲੀਏ ਨੂੰ ਗਮਾਡਾ ਆਪਣੇ ਅਧਿਕਾਰ ਖੇਤਰ ਵਿੱਚ ਖਰਚ ਕਰਦੇ ਹੋਏ ਵਿਕਾਸ ਦੇ ਨਵੇਂ ਮਿਆਰ ਨੂੰ ਸਥਾਪਿਤ ਕਰੇਗਾ। ਇਸ ਦੇ ਨਾਲ ਹੀ ਇਨਵੈਸਟ ਪੰਜਾਬ ਇੰਡੀਆ 2026 ਜਿਹੜਾ ਉਹ ਅਸੀਂ ਚਾਲੂ ਕੀਤਾ, ਜਿਸ ਦੇ ਪੰਜਾਬ ਆਪਣੇ ਆਰਥਿਕ ਅਤੇ ਸ਼ਹਿਰੀ ਪਰਿਵਰਤਨ ਦੇ ਮਹੱਤਵਪੂਰਨ ਪੜਾਅ ਵਿੱਚ ਦਾਖਲ ਹੋ ਰਿਹਾ ਹੈ, ਜੋ ਕਿ ਸਿਰਫ ਵਿਕਾਸ ਤੇ ਨਹੀਂ ਸਗੋਂ ਇੱਕ ਅਜਿਹੇ ਮਾਡਲ ਨੂੰ ਆਕਾਰ ਦੇਣ ਲਈ ਕੇਂਦਰਿਤ ਹੈ ਜੋ ਸਮਾਵੇਸ਼ੀ, ਲਚਕੀਲਾ ਅਤੇ ਵਿਸ਼ਵ ਪੱਧਰ ਤੇ ਪ੍ਰਤੀਯੋਗੀ ਹੋਵੇ। ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਹੇਠ ਪੰਜਾਬ ਸਰਕਾਰ ਦੇ ਸੂਬੇ ਦੇ ਸਰਬਪੱਖੀ ਵਿਕਾਸ ਲਈ ਨਿਰੰਤਰ ਅਤੇ ਕੇਂਦਰਿਤ ਜਿਹੜੀ ਯਤਨ ਜਿਵੇਂ ਕਰ ਰਹੀ ਹੈ ਗਮਾਡਾ ਵਿੱਚ, ਉਸ ਤਰ੍ਹਾਂ ਇਨਵੈਸਟ ਮੋਹਾਲੀ 2026 ਲਈ ਕਰ ਰਹੀ ਹੈ, ਜਿਸ ਵਿੱਚ ਰੀਅਲ ਅਸਟੇਟ ਸੈਕਟਰ ਦਾ ਮਜ਼ਬੂਤ ਪੁਨਰ ਸੁਰਜੀਤੀ ਅਤੇ ਵਿਸਤਾਰ ਵੀ ਸ਼ਾਮਲ ਹੈ। ਪਿਛਲੇ ਦਹਾਕੇ ਦੌਰਾਨ ਮੋਹਾਲੀ ਟੈਕਨੋਲੋਜੀ, ਸਿਹਤ ਸੰਭਾਲ, ਉੱਨਤ ਨਿਰਮਾਣ ਅਤੇ ਗਿਆਨ ਆਧਾਰਿਤ ਸੇਵਾਵਾਂ ਲਈ ਪੰਜਾਬ ਦਾ ਮੁੱਖ ਪਲੇਟਫਾਰਮ ਬਣ ਗਿਆ ਹੈ, ਜਿਸ ਨੂੰ ਮਜ਼ਬੂਤ ਸੰਸਥਾਗਤ ਮੌਜੂਦਗੀ ਅਤੇ ਚੰਗੀ ਤਰ੍ਹਾਂ ਯੋਜਨਾਬੱਧ ਸ਼ਹਿਰੀ ਬੁਨਿਆਦੀ ਢਾਂਚੇ ਦੁਆਰਾ ਸਮਰਪਿਤ ਕੀਤਾ ਗਿਆ ਹੈ। ਇਹ ਸ਼ਹਿਰ ਭਾਰਤ ਦੀਆਂ ਸਭ ਤੋਂ ਤੇਜ਼ੀ ਨਾਲ ਵਧ ਰਹੀਆਂ ਸ਼ਹਿਰੀ ਅਰਥ ਵਿਵਸਥਾਵਾਂ ਵਿੱਚੋਂ ਇੱਕ ਹੈ, ਜਿਸ ਨੇ 2012 ਤੋਂ 2021 ਦੌਰਾਨ ਲਗਭਗ 10% ਕੁੱਲ ਜ਼ਿਲ੍ਹਾ ਘਰੇਲੂ ਉਤਪਾਦ GDP ਵਾਧਾ ਦਰਜ ਕੀਤਾ, ਜਿਸ ਵਿੱਚ IT, global ਸਮਰੱਥਾ ਕੇਂਦਰ, ਇਲੈਕਟ੍ਰੋਨਿਕਸ ਅਤੇ ਸੈਮੀਕੰਡਕਟਰ, ਸਿਹਤ ਸੰਭਾਲ, ਸਿੱਖਿਆ ਅਤੇ ਪੇਸ਼ੇਵਰ ਸੇਵਾਵਾਂ ਸ਼ਾਮਲ ਹਨ। ਮੋਹਾਲੀ ਵਰਤਮਾਨ ਵਿੱਚ 50-60 ਹਜ਼ਾਰ ਪੇਸ਼ੇਵਰਾਂ ਨੂੰ ਰੁਜ਼ਗਾਰ ਦਿੰਦਾ ਹੈ, ਜਿਸ ਵਿੱਚ IT ਅਤੇ GCC ਰੁਜ਼ਗਾਰ ਅਗਲੇ 5 ਸਾਲਾਂ ਵਿੱਚ ਲਗਭਗ ਦੁੱਗਣਾ ਹੋਣ ਦੀ ਉਮੀਦ।
ਮੋਹਾਲੀ ਵਿੱਚ ਪ੍ਰਮੁੱਖ ਹੋਣ ਵਾਲਾ ਜਿਹੜਾ ਹਾਲੀਆ ਨਿਵੇਸ਼ ਹੈ, ਭਵਿੱਖੀ ਵਿਕਾਸ ਅਤੇ ਇੱਕ ਸ਼ਾਨਦਾਰ ਸ਼ਹਿਰ ਵਜੋਂ ਮੋਹਾਲੀ ਤੇਜ਼ੀ ਨਾਲ ਉੱਭਰ ਰਿਹਾ ਹੈ, ਜਿਸ ਨੂੰ ਜਨਤਕ ਅਤੇ ਨਿੱਜੀ ਖੇਤਰ ਦੇ ਨਿਵੇਸ਼ਾਂ ਦਾ ਸਮਰਥਨ ਪ੍ਰਾਪਤ ਹੈ। ਸਿਹਤ ਸੰਭਾਲ ਫੋਰਟਿਸ ਹੈਲਥ ਕੇਅਰ ਵੱਲੋਂ 900 ਕਰੋੜ ਦੇ ਨਿਵੇਸ਼ ਨਾਲ ਮੋਹਾਲੀ ਵਿੱਚ ਵਿਸਥਾਰ ਕਰ ਰਿਹਾ ਹੈ, ਜਿਸ ਨਾਲ ਸ਼ਹਿਰ ਦੀ ਉੱਨਤ ਸਿਹਤ ਸੰਭਾਲ ਅਤੇ ਮੈਡੀਕਲ ਟੂਰਿਜ਼ਮ ਲਈ ਇੱਕ ਖੇਤਰੀ ਕੇਂਦਰ ਵਜੋਂ ਸਥਿਤੀ ਮਜ਼ਬੂਤ ਹੋ ਰਹੀ ਹੈ। ਸੂਚਨਾ ਤਕਨਾਲੋਜੀ ਵਿੱਚ ਇਨਫੋਸਿਸ ਲਗਭਗ 300 ਕਰੋੜ ਦੇ ਨਿਵੇਸ਼ ਨਾਲ ਮੋਹਾਲੀ ਦੀ IT city ਵਿੱਚ ਇੱਕ ਨਵਾਂ ਕੈਂਪਸ ਜਿਹੜਾ ਵਿਕਸਿਤ ਕਰ ਰਿਹਾ ਹੈ, ਜਿਸ ਨਾਲ ਲਗਭਗ 2500 ਉੱਚ ਹੁਨਰਮੰਦ ਨੌਕਰੀਆਂ ਪੈਦਾ ਹੋਣ ਦੀ ਉਮੀਦ ਹੈ। ਜਿਵੇਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੂਰੇ ਪੰਜਾਬ ਦੇ ਵਿਕਾਸ ਦੇ ਲਈ, ਪੰਜਾਬ ਦੀ ਤਰੱਕੀ ਲਈ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਹਰ ਖੇਤਰ ਵਿੱਚ ਜਿਹੜੀ ਆ, ਹਰ ਡਿਪਾਰਟਮੈਂਟ ਵਿੱਚ ਬੱਚਿਆਂ ਦੀ ਐਜੂਕੇਸ਼ਨ ਤੋਂ ਲੈ ਕੇ, ਰੁਜ਼ਗਾਰ ਤੋਂ ਲੈ ਕੇ, ਸਿਹਤ ਸੇਵਾਵਾਂ ਨੂੰ ਲੈ ਕੇ ਹਰ ਪਾਸੇ ਜਿਹੜੀਆਂ ਮੱਲਾਂ ਮਾਰ ਰਿਹਾ। ਸੋ ਮੋਹਾਲੀ ਵਿੱਚ ਵੀ ਜਿਹੜੇ ਜਿਵੇਂ ਇਨਵੈਸਟ ਪੰਜਾਬ 2026 ਔਰ ਨਾਲ ਦੀ ਨਾਲ ਦੀਆਂ ਈ ਆਕਸ਼ਨਾਂ, ਇਹ ਸਾਰੀਆਂ ਹੀ ਪੰਜਾਬ ਨੂੰ ਰੰਗਲਾ ਪੰਜਾਬ ਵਾਲੇ ਪਾਸੇ ਲਿਜਾ ਰਹੀਆਂ ਤੇ ਪੰਜਾਬ ਜਿਹੜਾ ਤਰੱਕੀ ਦੇ ਰਾਹ ਦੇ ਉੱਤੇ ਚੱਲ ਰਿਹਾ। 4 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਉਹ ਤਰੱਕੀ ਹੋਈ ਹੈ ਜਿਹੜੀ ਅੱਜ ਤੱਕ 17 ਸਾਲਾਂ ਦੇ ਵਿੱਚ ਕਿਸੇ ਸਰਕਾਰ ਨੇ ਨਹੀਂ ਕੀਤੀ।